ਹਾਂ ਜੀ ਭੌਂਦੇ ਤੋਂ ਬੋਲਾਂਗਾ ਤੁਹਾਡੀ ਮਾਤਾ ਕਿੱਥੇ ਆ ਵੀਰ? ਹਾਂ ਜੀ ਤੁਹਾਡੀ ਮੰਮੀ ਕਿੱਥੇ ਆ? ਉਹ ਤਾਂ ਤੇ ਨਹੀਂ ਪਤਾ ਨੂੰ ਨਹੀਂ ਤੇਰੀ ਮਾਂ ਵਾ ਭਰਾ ਸਾ ਕਿ ਤੇਰੀ ਮਾਂ ਤੇਨੂੰ ਪਤਾ ਹੀ ਨਹੀਂ ਕਿੱਥੇ ਆ? ਨਹੀਂ ਜਾਣ ਨੂੰ ਪਤਾ ਯਾਰ ਹੱਦ ਹੋ ਗਈ ਤੁਹਾਡੀ ਯਾਰ ਬੰਦਿਆਂ ਦੀ ਕੀ ਕੰਮ ਕੀ ਕਰਦਾ ਮੇਰਾ ਭਰਾ ਤੂੰ? ਹਾਂ ਜੀ ਕੰਮ ਕੀ ਕਰਦਾ ਨੂੰ? ਕੰਮ ਕਰਦਾ ਹਾਂ। ਹੈਲੋ ਬੱਤੀ ਦਾ ਕੰਮ ਕਰਦਾਂਗੇ ਕਾ ਦਾ ਗਰੰਟੀ ਦਾ ਗਰੰਟੀ ਸਿੰਘ ਦਾ ਠੀਕ ਹੈ ਹੈਲੋ ਮਾ ਤੈਨੂੰ ਕਿੱਥੋਂ ਲੱਗ ਰਿਹਾ ਮੈਂ ਵੀ ਜੀ ਮੈਂ ਤੈਨੂੰ ਦੱਸ ਦੂੰ ਮੈਂ ਕਿੱਥੋਂ ਬੋਲਦਾ ਮਾਂ ਇਹ ਗਰੰਟੀ ਸਿੰਘ ਦਾ ਕੰਮ ਕਰਦੇ ਗਰੰਟੀ ਸੇਵਿੰਗ ਦੀ ਸੇਵਾ ਕਰਦੇ ਤੁਸੀਂ ਨਹੀਂ ਨਹੀਂ ਕਾਦੀ ਸੇਵਾ ਕਰਦੇ ਜੀ ਬੱਤੀ ਦਾ ਕੰਮ ਕਰਦੀਆਂ ਬੱਤੀ ਦਾ ਬਿਜਲੀ ਦਾ ਹਾਂ ਜੀ ਪਰ ਨਾਲ ਦੀ ਨਾਲ ਵੀ ਤੂੰ ਗਰੰਟੀ ਸਿੰਘ ਦੀ ਵੀ ਸੇਵਾ ਕਰਦਾ ਈ ਮੈਂ ਤੈਨੂੰ ਦੱਸ ਦੇਣਾ ਨਾਲ ਦੀ ਨਾਲ ਤੂੰ ਗਰੰਤੀ ਸਿੰਘ ਦੀ ਵੀ ਡਿਊਟੀ ਕਰਦਾ ਸੀ ਮੈਂ ਨਾ ਵੀ ਜਾਂਦਾ ਕੌਣ ਕਰਦਾ ਜਿਹੜਾ ਕਰਦਾ ਬਈ ਨਹੀਂ ਕਰਦਾ ਤੇ ਤੂੰ ਦੱਸ ਦੱਸ ਬਈ ਮੈਂ ਤਾਂ ਹੀ ਪਤਾ ਕਰਾਂ ਗੁਰਾਹਤ ਸਹੀ ਹੈ ਗੁਰਾਹਤ ਨਾਲੀ ਗਾਦੀ ਗਮ ਗੁਰਾ ਸ਼ਰਮੋਣੀ ਚਾਹੀਦੀ ਆਪਾਂ ਨੂੰ ਤੂੰ ਅੱਗੋਂ ਹੰਡਿਆ ਵਾ ਮਾਂ ਤੇਰੀ ਗੁਰਾ ਤੇਰੀ 2 ਸਾਲ ਹੋ ਗਈ ਤੂੰ ਘਰੋਂ ਕੱਢੀ ਆ ਤੇ ਤੂੰ ਅੱਗੋਂ ਹੰਡਿਆ ਆ ਆਣ ਕੇ ਮਾਤਾ ਆਪਦੀ ਨੂੰ ਲੈ ਕੇ ਜਾਓ ਇੱਥੋਂ ਨਹੀਂ ਤੇ ਮੈਂ ਪਿੰਡ ਤੇ ਲੈ ਕੇ ਤੇ ਫਿਰ ਮੈਂ ਜਲੂਸ ਕੱਢਿਆ ਤੇ ਫਿਰ ਮੈਨੂੰ ਨਾ ਕਿਓ ਜੀ ਸਰਕੇ ਆ ਫਾਈਜੀ ਜੀ ਸਰਕੇ ਯਾ ਤੁਹਾਨੂੰ ਕੋਈ ਪਤਾ ਨਹੀਂ ਸਾਡੀ ਮਾਂ ਤੈਨੂੰ ਤੇ ਵੀ ਨਹੀਂ ਪਤਾ ਮੇਰੀ ਮਾਂ ਹੈ ਕਿੱਥੇ ਹੈ ਗੁਰਾ ਨਾ ਕਰੀ ਤੁਸੀਂ ਕਦੀ ਮਗਰ ਫੋਨ ਕੀਤਾ ਨਾ ਕਰੀ ਤੁਸੀਂ ਮਗਰ ਪਹੁੰਚੇ ਕਦੀ ਹਲਾ ਗੁਰਾ ਹਾਲ ਗੁਰਾ ਉਹ ਵਿਚਾਰੀ ਰੋਂਦੀ ਵਿਚਾਰੀ ਮਰਨ ਦੀ ਆ ਤੁਹਾਨੂੰ ਤਿੰਨਾਂ ਨੂੰ ਜੰਮ ਕੇ ਉਹਨੇ ਵੱਡੇ ਕੀਤਾ ਵਾ ਤੁਹਾਡੇ ਕੋਲ ਤਿੰਨਾਂ ਜਾਣਿਆਂ ਕੋਲ ਇੱਕ ਮਾਂ ਨਹੀਂ ਸੰਭੀ ਜਾਣਦੀ ਸੌਰੀ ਮੈਂ ਫੋਨ ਲਗਾ ਕਦ ਤੇ ਮੈਂ ਕੰਮ ਕਰਦਾ ਨਾ ਨਹੀਂ ਕੰਮ ਕਿਹੜਾ ਜ਼ਰੂਰੀ ਤੈਨੂੰ ਕੰਮ ਜ਼ਿਆਦਾ ਜ਼ਰੂਰੀ ਇਹ ਗੱਲ ਕਰ ਮੇਰੇ ਨਾਲ ਹੁਣ ਹੋਣ ਮੇਰੇ ਕੋਈ ਟਾਈਮ ਨਹੀਂ ਹੈਗਾ। ਕਿਾ ਕਿਉਂ ਨਹੀਂ ਟਾਈਮ ਹੈਗਾ? ਤੇਨੂੰ ਮਾਂ ਤੋਂ ਜ਼ਿਆਦਾ ਜ਼ਰੂਰੀ ਕੀ ਚੀਜ਼ ਆ ਤੇਨੂੰ? ਤੇਰੇ ਮੁੰਡਾ ਤੇਰਾ ਕੋਈ ਤੇਰੇ ਮੁੰਡੇ ਨੂੰ ਕੋਈ ਗੱਲ ਹੋਈ ਹੁੰਦੀ ਤੇਰੀ ਘਰ ਦੀ ਨੂੰ ਕੋਈ ਗੱਲ ਹੁੰਦੀ ਫੇਰ ਟਾਈਮ ਹੈਗਾ ਤੇਰੇ ਕੋਲ। ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ। ਸੰਜੀ ਅੱਜ ਜਿਹੜੀ ਤੁਸੀਂ ਮੇਰੇ ਲਾਗੇ ਮਾਤਾ ਬੈਠੀ ਦੇਖ ਰਹਾ ਜੀ। ਇਹ ਮਾਤਾ ਬੜੀ ਵਿਚਾਰੀ ਦੁਖੀ ਆ। ਤਿੰਨ ਤਿੰਨ ਇਹਦੇ ਪੁੱਤ ਵਾ ਘਰੋਂ ਕੱਢੀ ਗਈ ਆ। ਪਿਛਲੇ 2 ਸਾਲ ਤੋਂ ਦਾਦੀ ਮਾਤਾ ਘਰੋਂ ਕੱਢੀ ਆ। ਤੇ ਵਿਚਾਰੀ ਬਹੁਤ ਜ਼ਿਆਦੀ ਬਿਮਾਰ ਵਾ। ਤੇ ਮਾਂ ਮਾਤਾ ਦੇ ਨਾਲ ਤੁਹਾਡੀ ਗੱਲਬਾਤ ਕਰਾਉਣਾ ਵਾ ਮਾਤਾ ਦਾ ਦੁੱਖ ਤੁਹਾਨੂੰ ਸਾਰੀ ਸੰਤ ਨੂੰ ਦੱਸਦਾ ਵਾਂ ਕੀ ਅੱਖਾਂ ਵਾਹ ਜੀ ਕੀ ਅੱਖਾਂ ਨੂੰ ਜੰਮਿਆ ਕੀ ਅੱਖਾਂ ਗੰਦੇ ਬੱਚੇ ਮਾਤਾ ਕੀ ਨਾਂ ਕੀ ਆ ਤੁਹਾਡਾ ਤੇ ਕਿਹੜਾ ਪਿੰਡ ਵਾ ਤੁਹਾਡਾ ਅਪੂ ਮਾਂ ਬੋਜਾ ਵੇ ਅੱਛਾ ਅਪੂ ਮਾਂ ਬੋਜਾ ਇਹ ਮਾਤੇ ਕਿੱਥੇ ਪੈਂਦਾ ਕਮਾਨ ਮਿੱਤ ਲੱਗੇ ਅੱਛਾ ਮਿੱਤੀ ਤੇ ਲੱਗੇ ਆ ਤੇ ਕੀ ਨਾਂ ਕੀ ਮਤੈ ਤੁਹਾਡਾ ਬਲਵਿੰਦਰ ਕੌਰ ਕੀ ਆ ਬਲਵਿੰਦਰ ਕੌਰ ਅੱਛਾ ਬਲਵਿੰਦਰ ਕੌਰ ਤੇ ਮਤ ਜੀ ਆ ਕਿੰਨੇ ਬੱਚੇ ਆ ਤੁਹਾਡੇ ਤਿੰਨ ਅੱਛਾ ਤਿੰਨ ਨੇ ਬੱਚੇ ਆ ਮੁੰਡੇ ਆ ਕਿ ਕੁੜੀਆਂ ਮੁੰਡੇ ਆ ਤਿੰਨੇ ਮੁੰਡੇ ਆ ਤੇ ਤਿੰਨ ਮੁੰਡੇ ਹੋਣ ਦੇ باوجود ਮਾਂ ਆਸ਼ਮ ਦੇ ਵਿੱਚ ਆ ਮਾਤਾ ਜੀ ਮੁੰਡੇ ਤੁਹਾਡੇ ਕੀ ਕੰਮ ਕਰਦੇ ਦੱਸਿਆ ਤੁਸੀਂ ਇੱਕ ਵੱਡਾ ਡੱਬਈ ਆ ਤੇ ਇੱਕ ਬਿਜਲੀ ਦਾ ਕੰਮ ਕਰਦਾ ਇੱਕ ਦਿਹਾੜੀ ਤੂੜੀ ਆ ਅੱਛਾ ਜਿਹੜਾ ਵੱਡਾ ਮੁੰਡਾ ਸੀ ਉਹ ਡੱਬਈ ਚ ਰਹਿੰਦਾ ਆਪਣੇ ਪਿਓ ਦਾ ਵੀ ਨਹੀਂ ਉਹਨੇ ਹਿਰਕ ਕੀਤਾਣ ਕੇ ਕੀ ਹੋਇਆ ਪਿਓ ਨੂੰ ਪਿਓ ਮਗਰੋਂ ਮਰਿਆ ਅਲੇ ਪੁੱਛਿਆ ਨਹੀਂ ਆਣ ਕੇ ਮਾਂ ਨੂੰ ਕਿ ਕੀ ਹੋਇਆ ਅੱਛਾ ਮੁੰਡਾ ਟੜਾ ਦੁਬਈ ਦੇ ਵਿੱਚ ਆ ਤੇ ਫਿਰ ਵੀ ਤੁਸੀਂ ਮਾਤਾ ਜੀ ਆਸ਼ਮਾਨ ਦੇ ਵਿੱਚ ਧੱਕੇ ਖਾ ਰਹੇ ਜੀ ਕਿਉਂਕਿ ਘਰ ਘਰ ਹੁੰਦਾ ਸਮਝ ਜੀ ਆਸ਼ਮ ਆਸ਼ਮ ਹੁੰਦਾ ਜੇ ਜਿੰਨੀ ਮਰਜ਼ੀ ਕੋਈ ਸਹੂਲਤ ਦੇ ਦੇ ਪਰ ਘਰ ਵਰਗੀ ਕਦੀ ਵੀ ਰੀਸ ਨਹੀਂ ਹੋ ਸਕਦੀ ਤੇ ਮਾਤਾ ਜੀ ਫਿਰ ਕੀ ਕਾਰਨ ਆ ਤੁਸੀਂ ਇੱਥੇ ਆਸ਼ਮ ਜੇ ਕਿਉਂ ਆਏ ਜੀ ਇੰਨਾ ਹੀ ਧੱਕੇ ਜੋ ਦਿੰਦੇ ਮੈਂ ਬਾਹਰ ਨਿਕਲੀ ਤੇ ਫਿਰ ਮੈਨੂੰ ਛੱਡ ਗਏ ਕੌਣ ਛੱਡ ਕੇ ਗਿਆ ਜਗਰੂਪ ਲੈ ਆ ਮੇਰੀ ਭੈਣ ਕੋਈ ਅੱਛਾ ਅੱਛਾ ਜਗਰੂਪ ਲੈ ਆ ਤੇ ਭੈਣ ਕੋਲ ਕੱਦੋਂ ਗਈ ਸੀ ਤੁਸੀਂ ਤੇ ਉਹ ਲੈ ਗਈ ਵਿਚਾਰੀ ਮੈਨੂੰ ਵੇਖ ਕੇ ੱੱਕੇ ਖਾਂਦੀ ਨਾ ਅੱਛਾ ਵੀ ਆਪਣੇ ਪੁੱਤਾਂ ਦੇ ਕੋਲ ੱੱਕੇ ਖਾਂਦੀ ਨੂੰ ਕੀ ਕਹਿੰਦੀ ਪੁੱਤ ਕੀ ਗੱਲ ਕਹਿੰਦੇ ਸੀ ਉਹਨਾਂ ਨੇ ਕੁਝ ਨਹੀਂ ਆਖਿਆ ਮੈਨੂੰ ਮੈਂ ਲੈ ਗਈ ਨਹੀਂ ਪੁੱਤਾਂ ਦੇ ਕੋਲ ਕੀ ਤੰਗੀ ਪਰੇਸ਼ਾਨੀ ਕੀ ਸੀ ਮਾਤਾ ਜੀ ਤੇਨ ਉਥੇ ਜੀ ਤੰਗੀ ਕੋਈ ਨਹੀਂ ਜੇ ਲੋਕ ਕੰਮ ਕਰਦੀ ਮਤਲਬ ਮੈਂ ਚੰਗੀ ਜੇ ਮੰਜੀ ਤੇ ਪਾਤਾ ਉਦੋਂ ਮੈਂ ਮਾੜੀ ਤਿੰਨੇ ਪੁੱਤ ਮਾਤਾ ਵਿਆਹਿਆ ਤੇਰੇ ਅੱਛਾ ਤੇ ਉਹਨਾਂ ਦੇ ਬੱਚੇ ਆ ਉਹ ਉਹਨਾਂ ਨੇ ਨਹੀਂ ਤੈਨੂੰ ਕਦੀ ਕਿਹਾ ਕਿ ਸਾਡੀ ਦਾਦੀ ਆ ਅਸੀਂ ਦੀ ਸੰਭਾਲ ਸਿੰਘ ਕਰ ਲਈਏ ਮੁੰਡਾ ਜੇ ਵੱਡਾ ਮੁੰਡਾ ਜਿਹੜਾ ਨਾ ਵੱਡੇ ਮੁੰਡੇ ਦਾ ਪੁੱਤ ਕੱਲ ਵਾ ਅੱਛਾ ਮੁੰਡਾ ਮੁੰਡਾ ਉਹਦਾ ਪੁਰਤਗਾਲ ਆ ਪੁਰਤਗਾਲ ਆ ਅੱਛਾ ਹਾਂ ਤੇ ਮਾਤਾ ਜੀ ਫਿਰ ਉਹਨਾਂ ਨੇ ਕਾਰਨ ਮੈਨੂੰ ਕਾਰਨ ਦੱਸ ਵੀ ਕੀ ਆਂਦੇ ਸੀ ਕਦੋਂ ਕੱਟਦੇ ਇਹ ਹੋਇ ਕਿ ਉਹ ਇਹ ਇੱਕ ਅੰਦਾਜੀ ਨੇ ਲੱਤ ਵਢਾਈ ਨਾ ਮੀਨਾ ਕਾਂ ਸਾंभ ਕੇ ਤਾਂ ਦਾ ਮਾਤਾ ਉਹ ਕੋ ਰੋਟੀ ਮੰਗ ਜਾ ਕੇ ਉਹਨਾਂ ਕਾ ਮੀਨਾ ਸਾੰਬੇ ਦੂਜੇ ਮੁੰਡੇ ਕੋਲੋਂ ਕਹਿੰਦੇ ਜਾ ਕੇ ਰੋਟੀ ਮੰਗ ਕਿਉਂ ਉਹਦਾ ਜਦੋਂ ਤੁਸੀਂ ਜੰਮੇ ਸੀ ਮਾਂ ਉਦੋਂ ਤੁਸੀਂ ਉਹਨਾਂ ਨੂੰ ਕਰੀਏ ਕਿ ਆਹ ਜ ਮੈਂ ਨਿੱਕੇ ਮੁੰਡੇ ਨੂੰ ਦੁੱਧ ਦੇਣਾ ਵਾਂ ਤੇ ਅੱਜ ਤੈਨੂੰ ਦੁੱਧ ਨਹੀਂ ਦੇਣਾ ਨਹੀਂ ਜੀ ਬੜੇ ਤੱਕਿਆ ਨਾ ਮੈਂ ਭਾੜੇ ਹਾਂ ਬਹੁਤ ਨਾ ਬਦਲੇ ਵਿਚਾਰੇ ਨਾ ਤੱਕੇ ਬਹੁਤ ਖਾਦੇ ਨਾ ਬਦਲੇ ਤੇ ਮੈਂ ਤਾਂ ਫਿਰ ਆਜਾ ਤਿੰਨਾ ਪੁੱਤਾਂ ਦੇ ਹੋਣ ਦੇ ਬਾਵਜੂਦ ਜਿੰਦੇ ਜਾਦੇ ਹੋਣ ਦੇ ਬਾਵਜੂਦ ਤੁਸੀਂ ਆ ਚੋਂ ਚਲੇ ਰਹੇ ਜੀ ਤੇ ਜੀ ਨੂੰ ਕੁਝ ਤੇ ਮੈਂ ਤਾਂ ਹੁੰਦਾ ਹੋਣਾ ਹੁੰਦਾ ਵੀਰ ਜੀ ਕਿੱਥੇ ਜਾਵਾਂ ਕਿਹੜ ਖੂਜ ਪੈ ਜਾ ਮਾਤਾ ਜੀ ਤਾਨੂੰ ਆਸ਼ਮਾਨ ਦੇ ਵਿੱਚ ਆਏ ਨੂੰ ਕਿਨਾ ਚੁਰ ਗਿਆ ਘਰ ਛੱਡੇ ਨੂੰ ਕਿਨਾ ਚੁਰ ਗਿਆ ਦੋ ਸਾਲ ਕਦ ਮੈਂ ਆਪਣੀ ਭੈਣ ਕੋਈ ਰਹੀ ਆ ਅੱਛਾ ਤੇ ਫਿਰ ਗਾੜੀ ਫਿਰ ਮੈਂ ਪੈਣਾਂਦੀ ਚਲ ਅੱਜ ਤੇਰੇ ਇਦਾਂ ਦੇ ਆ ਕੱਲ ਕਰੇ ਮੇਰੇ ਕਿਦਾਂ ਦੇ ਨਿਕਲਨੇ ਆ ਹਾਂਜੀ ਤੇ ਪਰ ਜਲਦ ਤਨ ਛੱਡ ਦਮਨੇ ਉੱਤੇ ਪਹਿਲਾ ਮਾਤਾ ਜਦੋਂ ਤੂੰ ਤੇਰੇ ਪੁੱਤ ਜੰਮੇ ਹੋਣਗੇ ਤੁਸੀਂ ਲੋਹੜੀ ਵੰਡੀ ਹੋਗੀ ਉਹਨਾਂ ਦੀ ਉਹਨਾਂ ਦੀਆਂ ਖੁਸ਼ੀਆਂ ਕੀਤੀਆਂ ਹੋਗਾ ਚਾਹ ਕੀਤੀਆਂ ਹੋਣਗੇ ਠੀਕ ਹੈ ਜੀ ਤੇ ਅੱਜ ਪਰ ਤਿੰਨ ਪੁੱਤ ਤੁਸੀਂ ਪਾਲ ਕੇ ਵੱਡੇ ਕਰ ਲਿਆ ਪਰ ਤਿੰਨਾਂ ਪੁੱਤਾਂ ਨੇ ਇੱਕ ਮਾਂ ਨਹੀਂ ਬਾਲੀ ਨਹੀਂ ਜੀ ਮਿੱਧੀ ਮੇਂ ਚਾਤਨਾ ਮੇਂ ਮਰਕਰ ਵਾਲੇ ਨਾਲ ਲੜੀ ਆਂਦੀ ਇੱਕ ਮੁੰਡਾ ਜਠਾਣੀ ਨੂੰ ਦੇ ਦੇ ਮੈਂ ਮੈਂ ਨਹੀਂ ਕੋਈ ਬੜਾ ਓਮਕਾਰ ਵਾਲਾ ਮੇਰਾ ਬੜਾ ਲੜਿਆ ਆਂ ਸਾਡੇ ਜਿਆਦੇ ਆ ਤੇਨ ਮੁੰਡੇ ਜਿਆਦੇ ਆ ਹਾਂਜੀ ਤੇ ਜਦੋਂ ਉਹਦਾ ਵਿਚਾਰਾ ਮਨ ਲੱਗਾ ਨਾ ਆਂਦਾ ਤੂੰ ਟੈਨਸ਼ਨ ਨਾ ਲਵੀ ਤੈਨੂੰ ਸਾਹਮਣਾ ਨਹੀਂ ਇਹਨਾਂ ਕਹਿਨੇ ਵੀ ਸਾਹਮਣਾ ਨਹੀਂ ਤੈਨੂੰ ਮੈਨੂੰ ਨਹੀਂ ਸਾਂਭਿਆ ਤਾਂ ਤੈਨੂੰ ਕਿੱਥੇ ਸਾਹਮਣਾ ਸਾਹਮਣਾ ਮਾਤਾ ਅੱਜ ਇੱਕ ਧੀ ਹੁੰਦੀ ਅੱਜ ਹਨਾ ਤੇ ਮੈਨੂੰ ਨਹੀਂ ਲੱਗਦਾ ਤੂੰ ਅੱਜ ਮਾਤਾ ਆਸਮਾਨ ਦੇ ਵਿੱਚ ਰੋਣਾ ਕੀ ਕਰਾਂਗਾ ਬੱਬਾ ਸ਼ਰਮਾ ਲੋਕੀ ਵੀਨਾ ਧੀਆ ਨੂੰ ਸਮਝਦੇ ਨਹੀਂ ਕੋਈ ਧੀਆ ਨੂੰ ਜੰਮਦਿਆਂ ਨੂੰ ਕੁੱਖਾਂ ਚ ਕਤਲ ਕਰਾ ਦਿੰਦੇ ਆ ਜਾਂ ਜੰਮਦਿਆਂ ਦਾ ਗਲਾ ਘੁੱਟ ਲੈਂਦੇ ਆ ਵੀ ਸਾਨੂੰ ਪੁੱਤ ਚਾਹੀਦਾ ਵਾ ਪਰ ਅੱਜ ਤੈਨੂੰ ਪਤਾ ਲੱਗ ਗਿਆ ਨਾ ਵੀ ਇੱਕ ਮੇਰੀ ਧੀ ਹੁੰਦੀ ਤੇ ਮੈਂ ਜਾ ਸ਼ਰਮਾ ਚੜਾਉਂਦੀ ਮਿੰਦੀ ਇੱਦਾਂ ਆ ਤੇ ਮਾਤੇ ਮੁੰਡੇ ਤੇਰੇ ਅੰਦਰ ਨਾਂ ਕੀ ਹੈ ਦੱਸੀ ਮੜਾ ਜਾ ਮੈਨੂੰ ਕੀ ਕੀ ਨਾਂ ਉਹਨਾਂ ਦਾ ਇੱਕ ਨਾ ਦਰਸ਼ਨ ਅੱਛਾ ਮੇਜਰਵਾ ਦੱਲਾੜੀਆ ਅੱਛਾ ਤੇ ਉਹਨਾਂ ਨੇ ਮੈਨੂੰ ਕਿਤੇ ਪਤਾ ਲੱਗਿਆ ਵੀ ਕੋਈ ਉਹਨਾਂ ਦਾ ਉਹਨਾਂ ਚੋਂ ਗਰੰਤੀ ਸਿੰਘ ਵੀ ਹੈਗਾ ਹੈਗਾ ਲਾਡੀ ਆ ਅੱਛਾ ਲਾਡੀ ਗਰੰਤੀ ਸਿੰਘ ਵਾ ਆ ਗੁਰੂ ਘਰ ਡਿਊਟੀ ਕਰਦਾ ਵਾ ਕਿ ਜਾਂ ਇਦਾਂ ਪਾਠ ਕਰਦਾ ਜਾਗੇ ਪਾਠ ਕਰਦਾ ਸ਼ਾਮ ਨੂੰ ਸਵੇਰ ਨੂੰ ਕਿਥੇ ਗੁਰੂ ਘਰ ਜਾਗੇ ਗੁਰਦੁਆਰੇ ਲੱਗ ਗਈ ਆ ਉੱਥੋਂ ਦਾ ਗਰੰਤੀ ਸਿੰਘ ਆ ਹਾਂ ਕਰਸੀ ਲਾ ਆਈ ਆ ਤੇ ਮੈਂ ਤਾਂ ਜਿਹੜੇ ਬੰਦੇ ਦੀ ਮਾਂ ਆਸ਼ਰਮਾਂ 'ਚ ੱਟਕੇ ਖਾ ਰਹੀ ਆ ਉਹ ਕਿਸੇ ਨੂੰ ਕੀ ਪਾਠ ਸੁਣਾ ਕੇ ਕੀ ਨਸੀਹਤ ਦਿੰਦਾ ਉਹ ਕੀ ਉਹਨੂੰ ਸਿੱਧੇ ਰਾ ਪਾਉਂਦਾ ਹੋਊਗਾ ਉਈ ਸਿੱਧੇ ਰਾਹ ਨਿਕਾਉਣ ਵਾਲਾ ਹੈਗਾ ਵਾਈ ਟੱਕਰਿਆ ਨਹੀਂ ਕੋਈ ਹਾਂ ਟੱਕਰਿਆ ਨਹੀਂ ਸਾਂਜੀ ਇਹ ਮਾਤਾ ਮੇਰੇ ਕੋਲ ਪਿਛਲੇ 1.5 ਮਹੀਨੇ ਕੋਲ ਮੇਰੇ 1.5 ਮਹੀਨੇ ਤੋਂ ਮੇਰੇ ਕੋਲ ਆ ਮੈਂ 2-3 ਵਾਰ ਕਿਸੇ ਸੱਜਣ ਦੇ ਥਰੂ ਇਹਦੇ ਪਰਿਵਾਰ ਨੂੰ ਪਿੰਡ ਵਿੱਚ ਸੁਨੇਹਾ ਭੇਜਿਆ ਸੀਗਾ ਕਿ ਤੁਹਾਡੀ ਮਾਤਾ ਨੂੰ ਤੁਸੀਂ ਆਣ ਕੇ ਲੈ ਜਾਓ ਪਰ ਆ ਕੇ ਲੈ ਕੇ ਤੇ ਕੀ ਜਾਣਾ ਇੱਕ ਫੋਨ ਤੱਕ ਨਹੀਂ ਉਹਨਾਂ ਨੇ ਕੀਤਾ ਤੇ ਵਿਚਾਰੀ ਇਹ માતા ਬਹੁਤ ਹੁਣ ਮੇਰੇ ਕੋਲ ਢਿੱਲੀ ਆ ਕੱਲ ਪਰਸੋਂ ਦੀ ਢਿੱਲੀ ਆ ਮੇਰੇ ਕੋਲ ਤੇ ਹੁਣ ਮੈਂ ਅੱਜ માતા ਦੀ ਵੀਡੀਓ ਅੱਜ ਬਣਾ ਰਿਆ ਵਾਂ ਤੇ ਅੱਜ ਹੁਣ ਇਹ ਲਾਂਤ ਜਰੂਰ ਪਾਇਓ ਇਹ ਵੀਡੀਓ ਨੂੰ ਇਸ માતા ਦੇ ਪਿੰਡ ਚ ਤੇ માતા ਦੇ ਮੁੰਡਿਆਂ ਤੱਕ ਜਰੂਰ ਪਹੁੰਚਾਇਓ ਪਿੰਡ ਭੂਮਾ ਬੋਜਾ ਵਾ ਇਹ ਮੈਥੇ ਲੱਗੇ ਅੰਮ੍ਰਿਤਸਰ ਜ਼ਿਲ੍ਹਾ ਵਾ ਤੇ માતા ਅੱਜ ਜਦੋਂ ਤੋਂ ਆਪਣੇ ਪੋਤਰਿਆਂ ਨੂੰ ਵੇਹਨੀ ਆ ਬੱਚਿਆਂ ਨੂੰ ਵੇਹਨੀ ਨਿੱਕੇ ਨਿੱਕੇ ਬੱਚਿਆਂ ਨੂੰ ਤੋਂ ਵੇਹਨੀ ਆ ਤੇ ਆਪਣੇ ਪੋਤਰਿਆਂ ਦੇ ਯਾਤ ਤੇ ਹੁੰਦੀ ਹੋਗੀ ਆਉਂਦੀ ਆ ਵੀਰ ਜੀ ਹਾਂ ਆਉਂਦੀ ਇਹ ਤੇ ਮੇਰੀ ਪੋਤੀ ਆ ਬਾਗੜੀ ਮੈਂ ਆਨੀ ਕੋ ਜਨਾ ਮੈਂ ਮੇਰੀ ਗੱਲ ਕਰਾ ਦੋ ਪਤਾ ਉਹਦਾ ਨੰਬਰ ਨਹੀਂ ਨਾ ਹੈਗਾ ਸਾਡੇ ਕੋਲ ਕਿੱਦਾਂ ਗੱਲ ਕਰਾ ਦੇ ਬਾਗੜੀ ਪਿੰਡ ਕਿੱਥੇ ਕਾਇ ਪੈਂਦਾ ਹਾਂ ਅਕਚਲ ਉਹਦੇ ਲਾਗੇ ਸੇਗ ਪਸੇ ਲੱਗੇ ਸੇਗ ਪਸੇ ਲੱਗੇ ਕੋਈ ਗੱਲ ਨਹੀਂ ਮਾਤਾ ਮੈਂ ਹੁਣ ਉਹਨਾਂ ਨੂੰ ਡਿਕਣਾ ਵਾ ਇੱਕ ਅੱਧਾ ਦਿਨ ਜੇ ਸਾਡੇ ਕੋਲ ਆ ਗਏ ਨਾ ਤੈਨੂੰ ਲੈਣ ਤੇ ਚੰਗਾ ਉਹਦੇ ਵਾਸਤੇ ਭਲੀ ਉਹਨਾਂ ਵਾਸਤੇ ਜੇ ਨਾ ਲੈਣਾ ਇਹ ਤਾਂ ਫਿਰ ਮੈਂ ਪਿੰਡ ਲੈ ਕੇ ਜਾਉ ਉਹਨਾਂ ਦੇ ਇਹ ਮਾਤਾ ਦੀ ਵਿਚਾਰੀ ਦੀ ਲੱਤ ਵੱਡੀ ਆ ਤੁਰਿਆ ਵਿਚਾਰੀ ਕੋਲ ਜਾਂਦਾ ਨਹੀਂ ਆ ਤੇ ਵਿਚਾਰੀ ਇਦਾਂ ਰੇਂਗ ਰੇਂਗ ਕੇ ਤੁਰਦੀ ਆ ਤੇ ਮਾਤਾ ਜੀ ਲੱਤ ਕਿਉਂ ਵੱਡੀ ਗਈ ਸੀ ਕੀ ਗੱਲ ਹੋਈ ਥੀ ਕੱਖ ਲੱਗਾ ਸੀ ਗੁੱਥੇ ਤੇ ਕੱਖ ਲੱਗਾ ਸੀ ਅੱਛਾ ਇਹ ਅੱਧਾ ਵੱਡਿਆ ਤੇ ਅੱਧਾ ਦੋ ਨਾ ਪ੍ਰਸ਼ਨ ਕਰਾਇਆ ਮੇਰਾ ਇਹ ਕਿੰਨਾ ਚਿਰ ਲੱਤ ਵੱਡੀ ਨੂੰ ਦੋ ਕੁ ਸਾਲ ਹੀ ਹੋਏ ਅਜੇ ਅੱਛਾ ਲੱਤ ਵੱਡੀ ਹਜੇ ਦੋ ਕੁ ਸਾਲ ਹੀ ਹੋਏ ਤੇ ਦੋ ਸਾਲ ਹੀ ਤੇ ਮਾਰਾ ਤੈਨੂੰ ਆਸ਼ਰਮਾਂ ਚ ਆਈ ਨੂੰ ਹੋਇਆ ਹਾਂ ਉਦੋਂ ਛੇਤੀ ਕੱਟਤਾ ਉਹਨਾਂ ਨੇ ਅੱਛਾ ਇਸੇ ਕਰਕੇ ਕੱਟ ਦਿੱਤਾ ਤੇ ਨਵਾਂ ਕੀ ਆਂਦੀਆਂ ਸੀ ਜਾਂ ਮੈਂ ਨਵਾਂ ਬਾਰੇ ਤੁਹਾਡੇ ਤੋਂ ਇੱਕ ਦਿਨ ਸੁਣ ਲਿਆ ਸੀਗਾ ਨੇ ਬੱਕੀ ਕਰਨਾ ਨੋਹਾਂ ਦੇ ਉਹ ਆਂਦੀ ਹੱਥੋਂ ਰੋਟੀ ਨਹੀਂ ਪਕਾਉਣੀ ਏ ਇੱਕ ਜਿਹੜੀ ਛੋਟੀ ਲਾਡੀ ਦੀ ਕਰਦੀ ਹਾਂਜੀ ਉਹ ਆਂਦੀ ਜੇ ਮਾਂ ਨੂੰ ਰੱਖਣਾ ਤਾਂ ਮੈਂ ਨਹੀਂ ਰਹਿਣਾ ਅਚਾ ਲਾਡੀ ਵੀਰ ਜਿਹੜਾ ਗਰੰਥੀ ਸਿੰਘ ਆ ਉਹਦੀ ਵਾਈਫ ਇਹ ਕਹਿ ਰਹੀ ਆ ਕਿ ਜੇਕਰ ਤੂੰ ਆਪਣੀ ਮਾਂ ਨੂੰ ਰੱਖਣਾ ਵਾ ਤੇ ਮੈਂ ਘਰੇ ਮੈਂ ਨਹੀਂ ਰਹਿਣਾ ਤੇ ਮਾਂ ਤਾਂ ਫਿਰ ਇਸ ਦੇ ਤੋਂ ਵੱਡੀ ਸ਼ਰਮ ਵਾਲੀ ਕਿਹੜੀ ਗੱਲ ਆ ਠੀਕ ਹੈ ਜੀ ਆਪਣੀਆਂ ਸਰਦਾਰੀਆਂ ਸੰਗ ਦੀ ਆਪਣੀਆਂ ਦਸਤਾਰਾਂ ਜਾਂ ਆਪਣੇ ਮਤਲਬ ਕਿ ਜਿਹੜਾ ਆਪਣਾ ਗਰੰਥੀ ਪੁਣਾ ਵਾ ਕਿਉਂਕਿ ਮੈਂ ਗਰੰਤੀ ਸਾਹਿਬ ਦੀ ਜਿਹੜੇ ਗੁਰੂ ਦੇ ਵਜ਼ੀਰ ਬਹੁਤ ਬੜੀ ਇਹਨਾਂ ਦੀ ਇੱਜ਼ਤ ਕਰਦਾ ਵੇ ਗੁਰੂ ਦੇ ਵਜ਼ੀਰ ਆ ਪਰ ਉਹ ਗਰੰਤੀ ਸਿੰਘ ਨਹੀਂ ਆ ਉਹਨੇ ਤੇ ਕੇ ਬਿਜ਼ਨਸ ਬਣਾਇਆ ਤੇ ਮੈਂ ਤਾਂ ਕੋਈ ਗੱਲ ਨਹੀਂ ਮੈਂ ਨੰਬਰ ਲਿਆ ਵਾ ਲਾਡੀ ਦਾ ਤੇ ਮੈਂ ਕਰਦਾ ਗੱਲ ਉਹਦੇ ਨਾਲ ਰੋਣਾ ਤੂੰ ਰੋਣਾ ਮੈਂ ਹੁਣੇ ਕਰਦਾ ਮੈਂ ਨੰਬਰ ਲਿਆ ਵਾ ਲਾਡੀ ਦਾ ਟਾਈਮ ਕੀ ਹੋਇਆ ਦਾ 6 ਵਜੇ ਸਵਾ 6 ਹੋਇਆ ਪਾਠ ਕਰਦਾ ਹਲੋ ਹਲੋ ਹਾਂਜੀ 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 ਵੀਰੇ ਸਤਿ ਸ਼੍ਰੀ ਅਕਾਲ ਅੱਛਾ ਜੀ ਵੀਰ ਜੀ ਕਿੱਥੋਂ ਬੋਲਦੇ ਤੁਹਾਨੂੰ ਪੀ ਗਿਆ ਸਰ ਜੀ ਮੈਂ ਵੀ ਜੀ ਭੂਮੇ ਪਿੰਡ ਲਾਇਆ ਸੀਗਾ ਅੱਜ ਭੂਮੇ ਤੋਂ ਬੋਲਾਂਗਾ ਅੱਛਾ ਕੀ ਨਾਂ ਕੀ ਵੀਦੀ ਤੁਹਾਡਾ ਮੈਂ ਸੁਪਾਲ ਸਿੰਘ ਸਤਨਾਮ ਸਿੰਘ ਲਾਡੀ ਵੀਰ ਹਨਾ ਜੀ ਹਾਂ ਜੀ ਤੇ ਮਾਤਾ ਜੀ ਤੁਹਾਡੀ ਮਾਤਾ ਕਿੱਥੇ ਆ ਵੀਰ ਅਜੇ ਤੁਹਾਡੀ ਮੰਮੀ ਕਿੱਥੇ ਆ ਉਹ ਤਾਂ ਉਹ ਨਹੀਂ ਪਤਾ ਲੰ ਨੂੰ ਨਹੀਂ ਤੇਰੀ ਮਾਂ ਵਾ ਭਰਾ ਸੀ ਕਿ ਤੇਰੀ ਮਾਂ ਤੈਨੂੰ ਪਤਾ ਹੀ ਨਹੀਂ ਕਿੱਥੇ ਆ ਕੀ ਜਾਨ ਨੂੰ ਪਤਾ ਯਾਰ ਹੱਦ ਹੋ ਗਈ ਤੁਹਾਡੀ ਯਾਰ ਬੰਦਿਆਂ ਦੀ ਕੀ ਕੰਮ ਕੀ ਕਰਦਾ ਮੇਰਾ ਭਰਾ ਦੂ ਹਾਂਜੀ ਕੰਮ ਕੀ ਕਰਦਾ ਨੂੰ ਕਰਦਾ ਹਾਂ ਹੈਲੋ ਫਿਰ ਕਰਾਂਗੇ ਕਾਦਾ ਗਰੰਟੀ ਦਾ ਗਰੰਟੀ ਸਿੰਘ ਦਾ ਹੈਲੋ ਮੈਂ ਕਿੱਥੇ ਤੋਂ ਮੈਂ ਵੀ ਜੀ ਮੈਂ ਤੁਹਾਨੂੰ ਦੱਸ ਦੂੰ ਮੈਂ ਕਿੱਥੋਂ ਬੋਲਦਾ ਮੈਂ ਇਹ ਗਰੰਟੀ ਸਿੰਘ ਦਾ ਕੰਮ ਕਰਦੇ ਗਰੰਟੀ ਸੇਵਿੰਗ ਦੀ ਸੇਵਾ ਕਰਦੇ ਤੁਸੀਂ ਨਹੀਂ ਨਹੀਂ ਕਾਦੀ ਸੇਵਾ ਕਰਦੇ ਜੀ ਕੋਈ ਬੱਤੀ ਦਾ ਕੰਮ ਕਰਦੀ ਹੈ ਬੱਤੀ ਦਾ ਬਿਜਲੀ ਦਾ ਹਾਂ ਜੀ ਪਰ ਨਾਲ ਦੀ ਨਾਲ ਵੀ ਤੂੰ ਗਰੰਟੀ ਸਿੰਘ ਦੀ ਵੀ ਸੇਵਾ ਕਰਦਾ ਜੀ ਮੈਂ ਤੁਹਾਨੂੰ ਦੱਸ ਦੇਣਾ ਹਾਂ ਜੀ ਨਾਲ ਦੀ ਨਾਲ ਤੂੰ ਗਰੰਟੀ ਸਿੰਘ ਦੀ ਵੀ ਡਿਊਟੀ ਕਰਦਾ ਜੀ ਮੈਂ ਨਾਲ ਵੀ ਕਰਦਾ ਕੌਣ ਕਰਦਾ ਜਿਹੜਾ ਕਰਦਾ ਮੈਂ ਦੱਸਣਾ ਚਾਹੁੰਦਾ ਵੇ ਨਹੀਂ ਕਰਦਾ ਤੇ ਤੂੰ ਦੱਸ ਦੱਸ ਨਹੀਂ ਮੈਂ ਤਾਂ ਹੀ ਕਹਿੰਦਾ ਗੁਰਾਹ ਹੱਛੀ ਗੁਰਾਹ ਸੁਨਾਲੀ ਗਾੜੀ ਗਮ ਗੁਰਾਹ ਸ਼ਰਮ ਹੋਣੀ ਚਾਹੀਦੀ ਆਪਾਂ ਨੂੰ ਤੂੰ ਅੱਗੋਂ ਹੱਸਣ ਡਿਆ ਵਾ ਮਾਂ ਤੇਰੀ ਗੁਰਾ ਤੇਰੀ 2 ਸਾਲ ਹੋ ਗਈ ਤੂੰ ਘਰੋਂ ਕੱਢੀ ਆ ਤੇ ਤੂੰ ਅੱਗੋਂ ਹੱਸਣ ਡਿਆ ਵਾ ਮੇਰੀ ਗੱਲ ਸੁਣ ਤੇਰੀ ਗੱਲ ਹਾਂ ਤੂੰ ਤੂੰ ਤਾਂ ਕਹੀ ਮਾਉਂਦੇ ਨੌੜਾ ਕਿਦਾਂ ਤੇ ਮੂਰ ਮੂਰੂ ਵੀ ਆਰ ਪਾ ਬੇ ਕਾਦਾ ਯਾਰ ਅਸੀਂ ਅਨਾਥ ਆਸ਼ਰਮ ਤੋਂ ਬੋਲਦੇ ਆ ਤਰਨ ਤਾਰਨ ਤੋਂ ਠੀਕ ਆ ਜੀ ਆਹ ਤੇ ਮੇਰੀ ਗੱਲ ਦੋ ਸਾਲ ਹੋ ਗਏ ਮੇਰੀ ਗੱਲ ਕਹਿ ਰਹੀ ਯਾਰ ਤੇਰੀ ਗੱਲ ਸੁਣ ਦੋ ਸਾਲ ਹੋ ਗਏ ਤੇਰੀ ਮਾਂ ਘਰੇ ਨਹੀਂ ਆ ਇਕ ਲੱਤ ਤੋਂ ਵਿਚਾਰੀ ਹੂੰ ਬਜਾਰੇ ਤਵਾ ਠੀਕ ਆ ਦੋ ਸਾਲ ਹੋ ਗਏ ਤੂੰ ਇਕ ਘਰੋਂ ਕੱਢੀ ਨੂੰ ਮੈਂ ਹੁਣ ਥੋੜਾ ਬਿਜੀ ਆ ਤੂੰ ਐਂ ਦਾ ਕਰ ਮੇਰੇ ਯਾਰ ਮੇਰੇ ਕਾਹਦਾ ਬਿਜੀ ਆ ਯਾਰ ਮੇਰੀ ਗੱਲ ਸੁਣ ਬਰਾ ਮੇਰੇ ਗੱਲ ਸੁਣ ਆਪਣੇ ਮਾਪਿਓ ਤੋਂ ਕਿਹੜੀ ਚੀਜ਼ ਆ ਜ਼ਿਆਦਾ ਜ਼ਰੂਰੀ ਆ ਜਿਹੜੀ ਠੀਕ ਆ ਗੁਰਾ ਹਾਰ ਦੋਗੇ ਗੁਰਾ ਤੁਹਾਡੇ ਲੋਕਾਂ ਦਾ ਕਰਕੇ ਗੁਰਾ ਸਾਰਾ ਸਮਾਜ ਬਦਨਾਮ ਹੋਇਆ ਪਿਆ ਵਾ ਪੀ ਤਿੰਨ ਭਰਾ ਜੇ ਹੱਟੇ ਕੱਟੇ ਤਿੰਨ ਭਰਾ ਜੇ ਤੁਸੀਂ ਚੰਦ ਚੰਦ ਕਮੈਂਟਾਂ ਦਾ ਕਰਕੇ ਵੀਡੀਓ ਬੜਾ ਕੇ ਨਾ ਪਾ ਦਿੰਦੇ ਆ ਇਹ ਨਹੀਂ ਪੁੱਛਦਾ ਕਿ ਆ ਕੇ ਤੂੰ ਗੱਲ ਕਲੀਅਰ ਕੀ ਯਾਰ ਕੀ ਕਲੀਅਰ ਭਾਵੇਂ ਮੰਨ ਕੇ ਚੱਲ ਮੇਰੀ ਗੱਲ ਸੁਣ ਚੰਦ ਕਮੈਂਟਾਂ ਦਾ ਕਰਕੇ ਟਾਡੇ ਵਰਗੇ ਨਾ ਟਾਡੇ ਵਰਗੇ ਲੋਕਾਂ ਨੂੰ ਉਦਾਂ ਫੇਰ ਨਸੀਹਤ ਵੀ ਨਹੀਂ ਨਾ ਹੁੰਦੀ ਠੀਕ ਹੈ ਜੀ ਮੇਰੀ ਗੱਲ ਸੁਣ ਭਰਾ ਮੇਰੇ ਪਿੰਡ ਜਾਂ ਕੇ ਕਿਨ ਮਰਦੀ ਪੁਰ ਸਰਪੰਚ ਪਿੰਡ ਜਿ ਨਹੀਂ ਆਣਾ ਲੋੜ ਤੁਹਾਨੂੰ ਆ ਮੇਰੀ ਗੱਲ ਸੁਣ ਮੇਰੇ ਭਰਾ ਆਣ ਕੇ ਮਾਤਾ ਆਪਦੀ ਨੂੰ ਲੈ ਕੇ ਜਾਓ ਇੱਥੋਂ ਨਹੀਂ ਤੇ ਮੈਂ ਪਿੰਡ ਜੇ ਲੈ ਕੇ ਤੇ ਫਿਰ ਮੈਂ ਜਲੂਸ ਕੱਢਿਆ ਤੇ ਫਿਰ ਮੈਨੂੰ ਨ ਜੀ ਸਰਕੇ ਆਉ ਸਾਹੀ ਜੀ ਜੀ ਸਰਕੇ ਯਾ ਤੁਹਾਨੂੰ ਕੋਈ ਪਤਾ ਨਹੀਂ ਸਾਡੀ ਮਾਂ ਤੈਨੂੰ ਤੇ ਵੀ ਨਹੀਂ ਪਤਾ ਮੇਰੀ ਮਾਂ ਹੈ ਕਿੱਥੇ ਆ ਗੁਰਾ ਨਾ ਕਰੀ ਤੁਸੀਂ ਕਦੀ ਮਗਰ ਫੋਨ ਕੀਤਾ ਨਾ ਕਰੀ ਤੁਸੀਂ ਮਗਰ ਪਹੁੰਚੇ ਕਦੀ ਹਲਾ ਗੁਰਾ ਹਾਲ ਗੁਰਾ ਉਹ ਵਿਚਾਰੀ ਰੋਂੜੀ ਵਿਚਾਰੀ ਮਰਨ ਈ ਆ ਤੁਹਾਨੂੰ ਤਿੰਨਾਂ ਨੂੰ ਜੰਮ ਕੇ ਉਹਨੇ ਵੱਡੇ ਕੀਤਾ ਵਾ ਤੁਹਾਡੇ ਕੋਲ ਤਿੰਨਾਂ ਜਾਣਿਆਂ ਕੋਲ ਇੱਕ ਮਾਂ ਨਹੀਂ ਸੰਭੀ ਜਾਣ ਢੀ ਸੌਰੀ ਮੈਂ ਫੋਨ ਲਗਾ ਕਿਤੇ ਮੈਂ ਕੰਮ ਕਰਦਾ ਨਾ ਬਈ ਕੰਮ ਕਿਹੜਾ ਜ਼ਰੂਰੀ ਤੈਨੂੰ ਕੰਮ ਜਿਆਦਾ ਜ਼ਰੂਰੀ ਇਹ ਗੱਲ ਕਰ ਮੇਰੇ ਨਾਲ ਹੁਣ ਫੋਨ ਮੇਰੇ ਕੋਲ ਐਂਡ ਟਾਈਮ ਹੈ ਮੀਰਾ ਕਿ ਆ ਕਿਉਂ ਨਹੀਂ ਟਾਈਮ ਹੈਗਾ ਤੇਨੂੰ ਮਾਂ ਤੋਂ ਜ਼ਿਆਦਾ ਜ਼ਰੂਰੀ ਕੀ ਚੀਜ਼ ਆ ਤੇਨੂੰ ਤੇਰੇ ਮੁੰਡਾ ਤੇਰਾ ਕੋਈ ਤੇਰੇ ਮੁੰਡੇ ਨੂੰ ਕੋਈ ਗੱਲ ਹੋਈ ਹੁੰਦੀ ਤੇਰੇ ਘਰ ਦੀ ਨੂੰ ਕੋਈ ਗੱਲ ਹੁੰਦੀ ਫੇਰ ਟਾਈਮ ਹੈਗਾ ਇਸ ਤੇਰੇ ਕੋਲ ਫੋਨ ਤੇ ਸਾਰਾ ਕੁਝ ਕਲੀਅਰ ਨਹੀਂ ਹੁੰਦਾ ਬਈ ਮੇਰਾ ਮੇਰੇ ਗੱਲ ਸੁਣ ਮੇਰਾ ਫਿਰ ਜੇ ਨਹੀਂ ਨਾ ਫੋਨ ਤੇ ਕਲੀਅਰ ਹੁੰਦਾ ਸਾਡਾ ਐਡਰੈਸ ਹੀ ਪਿੰਡ ਮਰਹਾਣਾ ਜ਼ਿਲ੍ਹਾ ਤਰਨਤਾਰਨ ਹਰੀਕੇ ਪੱਤਨ ਦੇ ਕੋਲ ਮੇਰ ਕੋ ਭਾਜੀ ਨਹੀਂ ਗੰਜਾਇਸ਼ ਨਹੀਂ ਮੈਂ ਕਿਹਾ ਮੈਂ ਮੇਰੇ ਆਗਿਆਕਾਰ ਬੰਦਾ ਮੈਂ ਗੰਜਾਇਸ਼ ਨਹੀਂ ਹੈਗੀ ਮੇਰੀ ਗੱਲ ਸੁਣ ਮਾਂ ਨੂੰ ਲੈ ਕੇ ਆਣਾ ਵਾ ਕਿ ਤੂੰ ਇਥੋਂ ਜ਼ਮੀਨ ਖਰੀਦਣ ਆਉਣਾ ਵੀ ਤੇਰੇ ਤੋਂ ਗੰਜਾਇਸ਼ ਨਹੀਂ ਹੈਗੀ ਮੇਰ ਕੋ ਭਾਜੀ ਨਹੀਂ ਗੰਜਾਇਸ਼ ਹੈ ਨਹੀਂ ਇੱਥੇ ਅਕਵਾਦਰ ਫਿਟਮ ਲੱਖ ਦੀ ਲਾਂਤ ਭਰਾਵਾ ਤੇਰੇ ਉੱਤੇ ਲੱਖ ਦੀ ਲਾਂਤ ਨਾਂ ਲਖਿਆ ਸਤਨਾਮ ਠੀਕ ਹੈ ਜੀ ਲਾਂਤ ਇਹੋ ਜੇ ਪੁੱਤਾਂ ਦੀ ਸ਼ਰਮ ਆਉਣੀ ਚਾਹੀਦੀ ਆ ਆ ਫੋਨ ਕੱਟ ਗਿਆ ਸੰਜੀ ਤੂੰ ਲਾਉ ਕਿ ਇਹਦੇ ਕੰਮ ਕਰਦੇ ਆ ਹੁੰਦਾ ਜੇ ਇਹਦੀ ਬਿੱਤੀ ਕਰੂਗਾ ਫੇਰ ਲੱਖ ਦੀ ਲਾਂਤ ਇਹੋ ਜੀ ਚਵਲਾਂ ਤੇ ਐਦਾਂ ਦੇ ਕਰਦੇ ਕੰਮ ਤੁਈਆਂ ਤੇ ਜਿਉਂ ਹਾਂ ਇਹਨੂੰ ਸ਼ਰਮ ਮੋਣੀ ਚਾਹੀਦੀ ਇਹੋ ਜੇ ਬੰਦਿਆਂ ਨੂੰ ਕੋਈ ਇਹਦੇ ਚੀਕਾ ਮੈਂ ਘੜਾਉਂਗਾ ਪਿੰਡ ਲੈ ਕੇ ਜਾਉਂ ਇਹਨੂੰ ਇਹਨੂੰ ਸੌਦਾ ਲਾਉ ਇੱਕ ਵਾਰ ਸੌਦਾ ਨੂੰ ਮਾਤਾ ਲਾ ਦਾਂਗੇ ਚੰਗਾ ਹੀ ਖਰੇ ਨੂੰ ਹਾਦਾਂ ਵੇਲੋ ਸੰਧੀ ਕਹਿੰਦਾ ਮੈਂ ਆਪਣੀ ਮਾਂ ਵਿਚਾਰੀ ਨੂੰ ਘਰੋਂ ਕੱਢੀ ਨੂੰ 2 ਸਾਲ ਹੋ ਗਏ ਇਹਨਾਂ ਨੂੰ ਠੀਕ ਹੈ ਜੀ ਤੇ ਹੁਣ ਕਹਿੰਦਾ ਕਿ ਮੈਨੂੰ ਜ਼ਰੂਰੀ ਕੰਮ ਆ ਮੇਰੇ ਕੋਲ ਟਾਈਮ ਨਹੀਂ ਹੈਗਾ ਬਹੁਤਾ ਮਾ ਮਾਤਾ ਤੇਰੇ ਲਈ ਟਾਈਮ ਨਹੀਂ ਹੈਗਾ ਉਹਨਾਂ ਕੋਲ ਕੋਈ ਉਹ ਬੰਦਾ ਮੇਰੇ ਨਾਲ ਕੋ ਬੰਦ ਕਰਾਉਂਦੇ ਦੇ ਕੰਮ ਲਿਆਂ ਤੂੰ ਕਰ ਇਹਦਾ ਮੈਂ ਜਲੂਸ ਕੱਢੂੰਗਾ ਚੰਗਾ ਇਹਦਾ ਦੂਜੇ ਮੁੰਡਿਆਂ ਨਾਲ ਨਹੀਂ ਕਰੂੰਗਾ ਸ਼ਰਮ ਦਾ ਘਾਟ ਹੈ ਨਾ ਲੋਕਾਂ ਨੂੰ ਯਾਰ ਤੁਸੀਂ ਸਾਂਝੀ ਕਹਿ ਦਿੰਦੇ ਨਾ ਕਿ ਧੜਾ ਧੜਾ ਆਸ਼ਰਮ ਬਣਾਈ ਜਾਂਦੇ ਜੀ ਧੜਾ ਧੜਾ ਆਸ਼ਰਮ ਬਣਾਈ ਜਾਂਦੇ ਜੀ ਆ ਇਹੋ ਜਿਹੇ ਜਿੰਸਾ ਦੇ ਕਰਕੇ ਆਸ਼ਰਮ ਭਰ ਰਹੇ ਆ ਤੁਸੀਂ ਕਹਿਣਾ ਕਿ ਵੀ ਜੀ ਤੁਸੀਂ ਉਹਨੂੰ ਗੁੱਸੇ ਨਾਲ ਬੋਲ ਰਹੇ ਜੀ ਸਾਂਝੀ ਨਾ ਡੇਢ ਮਹੀਨਾ ਹੋ ਗਿਆ ਮੇਰੇ ਕੋਲ ਮਾਤਾ ਰਿੰਦੀ ਨੂੰ ਮੈਂ ਤਿੰਨ ਚਾਰ ਸਨੇਹ ਘੱਲ ਦਿੱਤੇ ਉਹਨਾਂ ਦੇ ਘਰੇ ਆ ਹੁਣ ਆਖਿਰ ਆਣ ਕੇ ਹੋਣੋਂ ਦੀ ਵੀਡੀਓ ਮੈਂ ਪਾਉਣ ਲੱਗਾ ਮੈਨਾਂ ਕੋਈ ਗੱਲ ਨਹੀਂ ਆ ਠੀਕ ਹੈ ਜੀ ਇੱਕ ਵਾਰੀ ਇਹਨਾਂ ਨੂੰ ਫਿਰ ਦਿੰਨਾ ਕਿ ਮੈਨੂੰ ਅਹੀਂ ਚਾਹੀਦਾ ਸਾਨੂੰ ਹਿੱਸਾ ਠੀਕ ਹੈ ਮਾਤਾ ਦਾ ਹਿੱਸਾ ਸਾਨੂੰ ਦੋ ਫਿਰ ਇਹਨਾਂ ਨੂੰ ਬਦਲ ਲਗੂ ਪਾਦਾ ਮਾਤਾ ਜਿਹੜਾ ਬਾਪੂ ਸੀਗਾ ਜਿਹੜਾ ਘਰ ਦਾ ਥਾਂ ਸੀਗਾ ਉਹ ਕਿਹਦੇ ਨਾਂ ਤੇ ਕੀਤਾ ਸੀ ਤੇਰੇ ਨਾਂ ਤੇ ਬਾਪੂ ਦੇ ਨਾਮ ਆ ਕਾਗਜ਼ੋ ਦੇ ਕੋਲ ਆ ਅੱਛਾ ਤੁਸੀਂ ਯੂ ਕਾਲਿੰਗ ਇਸ ਸ਼ਰਮ ਦਾ ਘਟਾ ਇਹਨਾਂ ਲੋਕਾਂ ਨੂੰ ਨਾਂ ਲਿਖਿਆ ਸਤਨਾਮ ਸਿੰਘ ਇਸੇ ਲਈ ਤੇ ਮੈਨੂੰ ਕੱਢਿਆ ਤਾਂ ਬਾਬਾ ਵਾਹਿਗੁਰੂ ਆ ਵੀ ਲੋ ਇਹੋ ਜਿਹੇ ਪਾਪੀ ਲੋਜੇ ਸੰਜੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਤੁਹਾਨੂੰ ਇਹਦੇ ਮਾਂ ਦੇ ਹੰਝੂਆਂ ਦੀ ਕਸਮ ਇਹ ਵੀਡੀਓ ਨੂੰ ਇੰਨਾ ਜ਼ਿਆਦਾ ਵਾਇਰਲ ਕਰੋ ਕਿ ਜਿਹੜਾ ਇਹ ਇਹਦਾ ਮੁੰਡਾ ਵਾ ਨਾ ਇਹਦਾ ਮੁੰਡਾ ਉਹਨੂੰ ਪਤਾ ਲੱਗ ਜਾ ਕਿ ਮਾਂ ਨੂੰ ਕਿਦਾਂ ਘਰੋਂ ਕੱਢੀਦਾ ਇਹੋ ਜਿਹੇ ਨੂੰ ਮੇਰੇ ਨਾਲ ਸ਼ਰਮ ਵੀ ਨਹੀਂ ਆਉਂਦੀ ਜਿੰਨੀ ਮਰਜ਼ੀ ਮਾਂ ਮਾਰੀ ਹੋਵੇ ਹੋਨੇ ਜਦੋਂ ਜਵਾਕ ਨਿੱਕੇ ਹੁੰਦੇ ਆ ਮਾਂ ਨੂੰ ਕਿੰਨਾ ਸਤਾਉਂਦੇ ਆ ਕਿ ਨਾ ਮਾਂ ਦੇ ਹਨਾ ਮਾਂ ਦੀ ਸ਼ਿਰਖਪਾਈ ਕਰਾਉਂਦੇ ਆ ਪਰ ਕੀ ਮਾਂ ਤੂੰ ਘਰੋਂ ਕੱਢੀ ਸੀ ਉਹ ਤੋਂ ਇਹਨਾਂ ਨੂੰ ਕਲੀ ਮਾਂ ਰੋਣਾ ਇਹਨਾਂ ਦੀ ਵਕੀਲ ਲੱਕ ਨੰ ਨਕੀਰਾ ਕਿਦਾਂ ਘੜਾਉਂਦੇ ਆ ਕਲੀ ਮਾਂ ਵੈਗਰੂ ਵੈਗਰੂ ਕਰ ਤੈਨੂੰ ਮਰਨ ਨਹੀਂ ਦਿੰਦੇ ਤੈਨੂੰ ਕੋਈ ਗੱਲ ਨਹੀਂ ਜਿੰਨੇ ਜੋਗੇ ਹੈਗੇ ਤੇਰਾ ਸਾਹ ਜ਼ਰੂਰ ਦਵਾਗੇ ਠੀਕ ਆ ਕੋਈ ਗੱਲ ਨਹੀਂ ਇੱਕ ਦਿਨ ਦੇਖਦੇ ਆ ਜੇ ਲੈਣ ਆ ਜਾਣਗੇ ਠੀਕ ਆ ਜੇ ਨਹੀਂ ਲੈਣ ਆ ਜੀ ਫਿਰ ਆਪਾਂ ਇਸ ਸੌ ਮੰਗਲਾ ਤਾਂ ਆਪਾਂ ਚਲ ਜਾਾਂਗੇ ਉਹਨਾਂ ਦੇ ਘਰੇ ਠੀਕ ਆ ਕਲੀ ਮੇਰੀ ਮਾਂ ਰੋਣਾ ਤਿੰਨ ਮੁੰਡੇ ਆ ਇਹਦੇ ਬਲੀ ਰੋਣਾ ਸנגਜੀ ਉਹ ਬਾਬਾ ਉਧਰ ਜੀ ਬੇਨਤੀ ਆ ਜਰੂਰ ਪ੍ਰਮਾਣ ਕਰਿਓ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਨਾ ਵਾ ਭੂਮਾ ਪਿੰਡਵਾ ਮੈਥੀ ਦੇ ਵਿੱਚ ਆ ਜਾਂਦਾ ਵਾ ਤੇ ਇਸ ਪਿੰਡ ਦੇ ਸਰਪੰਚ ਸਾਹਿਬ ਦਾ ਕਿਸੇ ਵੀਰ ਕੋਲ ਜੇ ਨੰਬਰ ਹੋਵੇ ਤਾਂ ਸਾਡੇ ਨਾਲ ਸ਼ੇਅਰ ਜਰੂਰ ਕਰਿਓ ਤੇ ਬਾਕੀ ਵੀ ਜੇਕਰ ਪਿੰਡ ਦਾ ਕੋਈ ਹੋਰ ਵੀਰ ਭਰਾ ਵੀ ਸਾਡੇ ਨਾਲ ਸੰਪਰਕ ਕਰਨਾ ਚਾਹੁੰਦਾ ਹੋਵੇ ਤਾਂ ਸਾਡਾ ਮੋਬਾਈਲ ਨੰਬਰ ਪਰ ਸਕਰੀਨ ਦੇ ਉੱਪਰ ਦਿੱਤਾ ਵਾ ਦੇ ਪਿੰਡ ਮਰਹਾਣਾ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਆ ਅनाथ ਆਸ਼ਰਮ ਜਿੱਥੇ ਵਿਚਾਰੀ ਮਾਂ ਵਿਚਾਰੀ ਧੱਕੇ ਖਾ ਰਹੀ ਆ ਠੀਕ ਹੈ ਜੀ ਧੱਕੇ ਖਾਨ ਦਾ ਮਤਲਬ ਇਹ ਹੋਇਆ ਕਿ ਪਰਿਵਾਰ ਪਰਿਵਾਰ ਹੁੰਦਾ ਵਾ ਤੇ ਆਸ਼ਰਮ ਆਸ਼ਰਮ ਹੁੰਦਾ ਸੋ ਬੇਨਤੀ ਪ੍ਰਵਾਨ ਕਰਿਓ ਮਾਤਾ ਦੇ ਤੁਹਾਨੂੰ ਹੰਝੂਆਂ ਦੀ ਕਸਮ ਇਸ ਵੀਡੀਓ ਨੂੰ ਇੰਨਾ ਅੱਗ ਵਾਂਗ ਸ਼ੇਅਰ ਕਰੇ ਕਿ ਮੈ ਇੱਥੇ ਜਿਹੜਾ ਭੂਮਾ ਪਿੰਡਵਾ ਦੇ ਘਰ ਘਰ ਤੱਕ ਵੀਡੀਓ ਪਹੁੰਚੇ ਤੇ ਜਿਹੜਾ ਇਹਦਾ ਚਵਲ ਮੁੰਡਾ ਨਾਂ ਤੇ ਰੱਖਿਆ ਸਤਨਾਮ ਸਿੰਘ ਉਹਨੂੰ ਕੰਮ ਨਾ ਮਿਲੇ ਉਹਨੂੰ ਕੋਈ ਕੰਮ ਨਾ ਦਿਓ ਉਹਨੂੰ ਫਿਰ ਉਹਨੂੰ ਪਤਾ ਲੱਗੂਗਾ ਕਿ ਮੈਂ ਮਹਿਮਾਨ ਨੂੰ ਧੱਕਾ ਦਿੱਤਾ ਵਾ ਤੇ ਅੱਜ ਕੰਮ ਦੇ ਮੈਨੂੰ ਧੱਕਾ ਦਿੱਤਾ ਮੈਨੂੰ ਰਿਜਕ ਨੇ ਧੱਕਾ ਦਿੱਤਾ ਵਾ ਤੇ ਫਿਰ ਉਹ ਲੀਲਾ ਕਰਦਾ ਮਾਂ ਨੂੰ ਲੈ ਕੇ ਜਾਊਗਾ ਮਾਫੀਆਂ ਮੰਗ ਕੇ ਮਾਂ ਤੋਂ ਪੈਰੀ ਡੇਕੇ ਫਿਰ ਮਾਂ ਨੂੰ ਲੈ ਕੇ ਜਾਊਗਾ ਪਰ ਜਿੰਨਾ ਚਿਰ ਆਪਾਂ ਉਹਦਾ ਸਾਥ ਦਿੰਦਾ ਦਿੰਦੇ ਰਵਾਂਗੇ ਉਹਨੂੰ ਕੰਮ ਮਿਲਦਾ ਰਹੂਗਾ ਸਾਰੇ ਉਹਦਾ ਸਹਿਯੋਗ ਦਿੰਦੇ ਰਹਿਣਗੇ ਤੇ ਉਹਨਾਂ ਚਿਰ ਮਾਂ ਨੇ ਵਿਚਾਰੀ ਨੇ ਆਸ਼ਮਾ ਚ ਹੀ ਰੋਣਾ ਜੀ ਹੁਣ ਇਹ ਤੁਸੀਂ ਵੇਖਣਾ ਕਿ ਤੁਸੀਂ ਮਾਂ ਦਾ ਸਾਥ ਦੇਣਾ ਵਾ ਕਿ ਜਾ ਕੇ ਉਸ ਕਲਯੁਗੀ ਪੁੱਤ ਦਾ ਜਾਂ ਦੂਜੇ ਇਹਦੇ ਦੋ ਹੋਰ ਬੇਟੇ ਉਹਨਾਂ ਦਾ ਸਾਥ ਦੇਣਾ